ਮੋਢੇ ਗੋਡੇ ਹੋਣ, ਡਿਸਕ ਹੋਵੇ, ਪੈਰ ਹੋਵੇ, ਹੱਥ ਪੰਜੇ, ਇਸ ਤਰੀਕੇ ਦਾ ਇਲਾਜ ਕਰਦੇ ਨੇ ਤੇ ਦਾਅਵਾ ਕਰਦੇ ਨੇ ਕਿ ਅਸੀਂ ਪੱਕਾ ਇਲਾਜ ਕਰਦੇ ਹਾਂ। ਸਕਰੀਨ ਦੇ ਉੱਤੇ ਨੀਚੇ ਉਹਨਾਂ ਦਾ ਨੰਬਰ ਦਿੱਤਾ ਹੋਇਆ ਤੇ ਐਡਰੈਸ ਵੀ ਤੁਹਾਨੂੰ ਸਮਝਾ ਦਿੰਦੇ ਹਾਂ। ਨੰਬਰ ਹੈ ਜਿਹੜਾ 9876824096 ਨੰਬਰ ਲਿਖਿਆ ਹੋਇਆ। ਪਟਿਆਲੇ ਦੇ ਵਿੱਚ ਵੜਨ ਤੋਂ ਪਹਿਲਾਂ ਹੀ ਰਸਤਾ ਆਉਂਦਾ ਹੈ, ਜਿਸ ਤੇ ਲਿਖਿਆ ਹੋਇਆ ਕਿ ਭਾਦਸੋਂ ਰੋਡ ਤੇ ਜਾਣ ਲਈ ਇਹ ਰਾਹ ਆ, ਉਸ ਰਾਹ ਦੇ ਉੱਤੇ ਵੀ ਆ ਸਕਦੇ। ਚੰਡੀਗੜ੍ਹ ਵਾਲੀ ਸਾਈਡ ਤੋਂ, ਰਾਜਪੁਰੇ ਸਾਈਡ ਤੋਂ ਆਉਂਦੇ ਹੋ ਤਾਂ ਤੁਹਾਨੂੰ ਪਹਿਲਾਂ ਥਾਪਰ ਯੂਨੀਵਰਸਿਟੀ ਪਹੁੰਚਣਾ ਪਵੇਗਾ। ਤੁਸੀਂ ਨਾਭੇ ਤੋਂ ਆਉਂਦੇ ਹੋ ਤਾਂ ਵੀ ਤੁਹਾਨੂੰ ਥਾਪਰ ਯੂਨੀਵਰਸਿਟੀ ਪਹੁੰਚਣਾ ਪਵੇਗਾ। ਜਿਹੜੀ ਜਸ਼ਨ ਪੈਲੇਸ ਆਉਂਦੀ ਆ, ਉੱਥੇ ਬਾਬਾ ਜੀ ਮੌਜੂਦ ਰਹਿੰਦੇ ਨੇ ਤੇ ਸਿਰਫ ਤੇ ਸਿਰਫ ਰੋਡ ਤੇ ਹੀ ਆਉਂਦੇ ਨੇ। ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਤੁਹਾਨੂੰ ਪਟਿਆਲੇ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ। ਜੇਕਰ ਪਰ ਤੁਸੀਂ ਚੰਡੀਗੜ੍ਹ ਸਾਈਡ ਤੋਂ ਆਉਂਦੇ ਹੋ, ਸੰਗਰੂਰ ਸਾਈਡ ਤੋਂ ਆਉਂਦੇ ਹੋ, ਨਾਭੇ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਤੁਹਾਨੂੰ ਪਟਿਆਲੇ ਦੀ ਥਾਪਰ ਯੂਨੀਵਰਸਿਟੀ ਦੇ ਕੋਲ ਪਹੁੰਚਣਾ ਪਵੇਗਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Banera Tv ਦੇ ਨਾਲ ਜੁੜੇ ਹੋ। ਅੱਜ ਪਟਿਆਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਹਰ ਇੱਕ ਚੀਜ਼ ਮਸ਼ਹੂਰ ਹੈ, ਉਹ ਭਾਵੇਂ ਪੈਗ ਦੀ ਗੱਲ ਹੋਵੇ, ਭਾਵੇਂ ਪੱਗ ਦੀ ਗੱਲ ਹੋਵੇ। ਪਰ ਪਿਛਲੇ ਦਿਨਾਂ ਦੇ ਵਿੱਚ ਬਾਬਾ ਹੱਡੀਆਂ ਵਾਲੇ ਮਸ਼ਹੂਰ ਹੋਏ ਨੇ, ਜਿਹੜੇ ਕਿ ਦਾਅਵਾ ਕਰਦੇ ਨੇ ਕਿ ਸਰਵਾਈਕਲ ਹੋਵੇ, ਮਾਈਗ੍ਰੇਨ ਹੋਵੇ, ਮੋਢੇ ਗੋਡੇ ਹੋਣ, ਡਿਸਕ ਹੋਵੇ, ਪੈਰ ਹੋਵੇ, ਹੱਥ ਪੰਜੇ, ਇਸ ਤਰੀਕੇ ਦਾ ਇਲਾਜ ਕਰਦੇ ਨੇ ਤੇ ਦਾਅਵਾ ਕਰਦੇ ਨੇ ਕਿ ਅਸੀਂ ਪੱਕਾ ਇਲਾਜ ਕਰਦੇ ਹਾਂ। ਪਰ ਪਿਛਲੀ ਵੀਡੀਓ ਤੋਂ ਬਾਅਦ ਬਹੁਤ ਸਾਰੇ ਸੱਜਣਾਂ ਦੀ ਕਾਲ, ਮੈਸੇਜ ਆਈ ਸੀ ਕਿ ਉਹਨਾਂ ਦਾ ਐਡਰੈਸ ਨਹੀਂ ਪਤਾ ਲੱਗਦਾ, ਉਹਨਾਂ ਦਾ ਨੰਬਰ ਨਹੀਂ ਪਤਾ ਲੱਗਦਾ। ਸਕਰੀਨ ਦੇ ਉੱਤੇ ਨੀਚੇ ਉਹਨਾਂ ਦਾ ਨੰਬਰ ਦਿੱਤਾ ਹੋਇਆ ਤੇ ਐਡਰੈਸ ਵੀ ਤੁਹਾਨੂੰ ਸਮਝਾ ਦਿੰਦੇ ਆ ਕਿ ਜੇਕਰ ਤੁਸੀਂ ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਲੁਧਿਆਣਾ ਇਸ ਸਾਈਡ, ਇਸ ਜਗ੍ਹਾ ਤੋਂ ਪਏਗਾ। ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਇਸ ਰੋਡ ਤੋਂ ਆਉਣਾ ਤੇ ਲੁਧਿਆਣੇ ਤੋਂ ਆਉਂਦੇ ਹੋਏ ਤੁਸੀਂ ਪਟਿਆਲੇ ਨਹੀਂ ਪਹੁੰਚਣਾ। ਪਟਿਆਲੇ ਤੋਂ ਪਹਿਲਾਂ ਹੀ ਜਿਹੜੀ ਇਹਨਾਂ ਦੀ ਸ਼ਾਪ ਹੈ, ਜਿਹੜਾ ਜਿੱਥੇ ਮੌਜੂਦ ਰਹਿੰਦੇ ਨੇ ਬਾਬਾ ਹੱਡੀਆਂ ਵਾਲੇ ਨੇ, ਤੇ ਬੋਰਡ ਤੁਸੀਂ ਦੇਖ ਸਕਦੇ ਹੋ ਕਿ ਬੋਰਡ ਦੇ ਉੱਪਰ ਨੰਬਰ ਹੈ ਜਿਹੜਾ 9876824096 ਨੰਬਰ ਲਿਖਿਆ ਹੋਇਆ। ਇਸ ਨੰਬਰ ਤੇ ਜਿਹੜਾ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਚੰਡੀਗੜ੍ਹ ਤੋਂ ਆਉਂਦੇ ਹੋ, ਫਤਿਹਗੜ੍ਹ ਸਾਹਿਬ ਸਾਈਡ ਦੀ ਆਉਂਦੇ ਹੋ ਤਾਂ ਇੱਕ ਰਸਤਾ ਆਉਂਦਾ ਪਟਿਆਲੇ ਦੇ ਵਿੱਚ ਵੜਨ ਤੋਂ ਪਹਿਲਾਂ ਹੀ ਰਸਤਾ ਆਉਂਦਾ, ਜਿਸ ਤੇ ਲਿਖਿਆ ਹੋਇਆ ਕਿ ਭਾਦਸੋਂ ਰੋਡ ਤੇ ਜਾਣ ਲਈ ਇਹ ਰਾਹ ਆ, ਉਸ ਰਾਹ ਦੇ ਉੱਤੇ ਵੀ ਆ ਸਕਦੇ ਹੋ। ਜੇਕਰ ਤੁਸੀਂ ਚੰਡੀਗੜ੍ਹ ਵਾਲੀ ਸਾਈਡ ਤੋਂ, ਰਾਜਪੁਰੇ ਸਾਈਡ ਤੋਂ ਆਉਂਦੇ ਹੋ ਤਾਂ ਤੁਹਾਨੂੰ ਪਹਿਲਾਂ ਥਾਪਰ ਯੂਨੀਵਰਸਿਟੀ ਪਹੁੰਚਣਾ ਪਵੇਗਾ, ਜਾਂ ਫਿਰ ਤੁਸੀਂ ਨਾਭੇ ਤੋਂ ਆਉਂਦੇ ਹੋ ਤਾਂ ਵੀ ਤੁਹਾਨੂੰ ਥਾਪਰ ਯੂਨੀਵਰਸਿਟੀ ਪਹੁੰਚਣਾ ਪਵੇਗਾ। ਤੇ ਥਾਪਰ ਯੂਨੀਵਰਸਿਟੀ ਤੋਂ ਭਾਦਸੋਂ ਵਾਲੀ ਸਾਈਡ ਥੋੜੀ ਦੂਰ ਆਉਣਾ, ਥੋੜੀ ਦੂਰ ਆ ਕੇ ਜਸਟ ਜਿਹੜੀ ਜਸ਼ਨ ਪੈਲੇਸ ਆਉਂਦੀ ਆ, ਉੱਥੇ ਬਾਬਾ ਜੀ ਮੌਜੂਦ ਰਹਿੰਦੇ ਨੇ ਤੇ ਸਿਰਫ ਤੇ ਸਿਰਫ ਰੋਡ ਤੇ ਹੀ ਆਉਂਦੇ ਨੇ। ਤੇ ਇਸ ਤਰੀਕੇ ਦੇ ਨਾਲ ਤੁਸੀਂ ਸਮਝ ਸਕਦੇ ਹੋ ਕਿ ਜੇਕਰ ਤੁਸੀਂ ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਤੁਹਾਨੂੰ ਪਟਿਆਲੇ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ। ਜੇਕਰ ਪਰ ਤੁਸੀਂ ਚੰਡੀਗੜ੍ਹ ਸਾਈਡ ਤੋਂ ਆਉਂਦੇ ਹੋ, ਸੰਗਰੂਰ ਸਾਈਡ ਤੋਂ ਆਉਂਦੇ ਹੋ, ਨਾਭੇ ਵਾਲੀ ਸਾਈਡ ਤੋਂ ਆਉਂਦੇ ਹੋ, ਤਾਂ ਤੁਹਾਨੂੰ ਪਟਿਆਲੇ ਦੀ ਥਾਪਰ ਯੂਨੀਵਰਸਿਟੀ ਦੇ ਕੋਲ ਪਹੁੰਚਣਾ ਪਵੇਗਾ। ਥਾਪਰ ਯੂਨੀਵਰਸਿਟੀ ਤੋਂ ਬਾਅਦ ਜੇਲ੍ਹ ਵਾਲੀ ਸਾਈਡ ਆਉਣਾ ਤੇ ਤੁਸੀਂ ਭਾਦਸੋਂ ਰੋਡ ਤੇ ਸਿੱਧੇ ਆਉਂਦੇ ਰਹਿਣਾ ਤੇ ਥੋੜੀ ਦੂਰ ਆ ਕੇ ਪੈਲਸ ਆਉਂਦੀਆਂ ਨੇ, ਪੈਟਰੋਲ ਪੰਪ ਆਉਂਦੇ ਨੇ ਤੇ ਉੱਥੇ ਵੱਖੋ ਵੱਖਰੇ ਤਰੀਕੇ ਦੇ ਨਾਲ ਬੋਰਡ ਨੇ ਜਿਹੜੇ ਬਾਬਾ ਜੀ ਦੇ ਲੱਗੇ ਹੋਏ ਨੇ। ਨੰਬਰ ਵੀ ਉਹਨਾਂ ਦਾ, ਪਤਾ ਵੀ ਉਹਨਾਂ ਦਾ ਫਲੈਸ਼ ਕੀਤਾ ਜਾ ਰਿਹਾ ਸਕਰੀਨ ਦੇ ਨੀਚੇ, ਤੁਸੀਂ ਨੋਟ ਕਰ ਸਕਦੇ ਹੋ। ਬਾਬੇ ਜਿਹੜੇ ਹੱਡੀਆਂ ਦੇ ਦਰਦਾਂ ਤੋਂ ਪੀੜਤ ਨੇ ਜਿਹੜੇ, ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਇਹ ਦਾਅਵਾ ਕਰਦੇ ਨੇ ਕਿ ਸਰਵਾਈਕਲ ਹੈ, ਮਾਈਗ੍ਰੇਨ ਹੈ, ਮੋਢੇ ਗੋਡੇ ਡਿਸਕ, ਹੱਥ ਪੈਰ ਪੰਜੇ, ਧਰਨ, ਢੁੱਡਰੀ, ਉਪੰਦਰ, ਇਸ ਤਰੀਕੇ ਦੇ ਇਲਾਜ ਨੇ ਜਿਹੜੇ ਦੇਸੀ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ।